ਹੋਰ ਜੀ ਦੋਸਤੋ, ਕੀ ਹਾਲ ਚਾਲ? ਦੋਸਤੋ, ਇੱਥੇ ਸਾਈਡ ਤੇ ਜਿੱਥੇ ਟੈਂਕੀ ਰੱਖਣੀ ਆ ਤੇ ਵਾਟਰ ਸਪਲਾਈ ਤੇ ਇੱਥੇ ਮੋਟਰ ਲਾਉਣੀ ਆ, ਤੇ ਆਹ ਵਾ ਇਹਦਾ ਪਲੱਗ ਲੱਗਾ ਵਾਟਰ ਸਪਲਾਈ ਦਾ, ਤੇ ਆਹ ਸਪਲਾਈ ਆ ਤੇ ਉੱਪਰ ਟੈਂਕੀ ਰੱਖ ਦੇਣੀ ਆ ਇੱਥੋਂ ਖਿੱਚ ਕੇ ਪੁਆਇੰਟ। ਤੇ ਆਹ ਸਾਡਾ ਦੁੱਗਲ ਉਸਤਾਦ ਵਾ, ਤੇ ਇਹ ਸਾਡਾ ਗਗਨ ਆ, ਤੇ ਇਹ ਹੈਗਾ ਵਾ ਆਕਾਸ਼। ਤੇ ਇਹਨਾਂ ਨੇ ਇੱਥੋਂ ਕੰਮ ਕਰਨਾ ਅੱਜ। ਤੇ ਝੜੀਆਂ ਇੱਥੋਂ, ਮਤਲਬ ਝੜੀ ਨਹੀਂ, ਇੱਥੇ ਓਪਨ ਫਿਟਿੰਗ ਹੋਣੀ ਆ। ਚਿੱਲੀ ਕਲੈਂਪ ਪਏ ਆ ਆਪਣੇ। ਆਹ ਵੇਖੋ, ਚਿੱਲੀ ਕਲੈਂਪ, ਸਾਰਾ ਸਮਾਨ ਇੱਥੇ ਰੱਖਿਆ ਵਾ। ਮੋਟਰ ਫਿੱਟ ਕਰਕੇ ਇਹਨਾਂ ਸਪਲਾਈ ਕਰਨੀ ਆ। ਕੰਮ ਤੇ ਥੋੜ੍ਹਾ ਈ ਆ, ਵੇਖਦੇ ਆ ਕਰ ਪਾਉਂਦੇ ਆ ਕਿ ਨਹੀਂ ਅੱਜ। ਤੇ ਕਰਦੇ ਫਿਰ ਕੰਮ ਚੰਗਾ ਸਾਰਾ ਈ। ਤੇ ਮੈਂ ਦੋਸਤੋ ਤੁਹਾਨੂੰ ਨੈਕਸਟ ਸਾਈਡ ਤੇ ਜਾ ਕੇ ਮਿਲਦਾ ਵਾਂ, ਉੱਥੇ ਵੀ ਕੋਈ ਨਾ ਕੋਈ ਮਸਲਾ ਪਿਆ ਵਾ ਜਿਹੜਾ ਮੈਨੂੰ ਫੋਨ ਕਰਦੇ ਪਏ ਆ, ਤੇ ਕਰਦਾ ਤੁਹਾਡੇ ਨਾਲ ਵੀਡੀਓ ਸਾਂਝੀ ਜਾ ਕੇ ਉੱਥੇ ਮੈਂ। ਇਹ ਸਾਡਾ ਬਬਲੂ ਉਸਤਾਦ ਆ, ਡੋਲੇ ਵਿਖਾਉਂਦਾ ਹੋਇਆ, ਡੋਲੇ ਵਿਖਣ ਤੇ ਦੇ ਨਹੀਂ ਆ, ਡੱਡੂ ਈ ਆ। ਬਾਕੀ ਸਾਡਾ ਮੀਕਾ ਉਸਤਾਦ, ਇਹ ਪੁਰਾਣੇ ਬੰਦੇ ਆ, ਪੁਰਾਣੇ ਘੁਲਾਟੀਏ ਆ, ਪੁਰਾਣੇ ਪਾਪੀ ਕਹਿ ਲਓ ਤੁਸੀਂ ਇਹਨਾਂ ਨੂੰ, ਕਹਿ ਸਕਦੇ ਆ ਪੁਰਾਣੇ ਪਾਪੀ ਵੀ। ਤੇ ਬਾਕੀ ਦੋਸਤੋ, ਅਸੀਂ ਹੋਦੀਆਂ ਇੱਥੇ ਚੈਂਬਰਾਂ ਦਾ ਕੰਮ ਚੱਲਣ ਡਿਆ ਵਾ, ਆਖਰੀ ਚੈਂਬਰ ਬਚਿਆ ਇੱਥੇ। ਦੋਸਤੋ, ਹੁਣ ਜਗ੍ਹਾ ਨਹੀਂ ਹੈਗੀ ਸੀ ਆਪਣੇ ਕੋਲ ਕਰਨ ਦੀ ਸਿਸਟਮ ਹੱਲ, ਤੇ ਫਿਰ ਆਪਾਂ ਉਹ ਚੈਂਬਰ ਇੱਥੇ ਬਣਾਉਣ ਲੱਗੇ ਆਂ। ਤੇ ਇੱਥੇ ਵੀ ਸਲੈਬ ਈ ਰੱਖੀ ਜਾਣੀ ਆ ਵੈਸੇ। ਇੱਥੇ ਚੈਂਬਰ ਬਣਨ ਲੱਗਾ ਵਾ। ਬਾਕੀ ਦੋਸਤੋ, ਆਹ ਪਾਣੀ ਕਿੱਥੋਂ ਆਉਂਦਿਆ ਓਏ? ਆਹ ਥੱਲੇ ਕਿੱਥੋਂ ਆਉਂਦਿਆ ਵਾ? ਨਹੀਂ। ਤੇ ਬਾਕੀ ਦੋਸਤੋ, ਆਹ ਪੀ ਟਰੈਪ ਚ ਢਾਲ ਜ਼ਿਆਦੀ ਓ। ਇਹ ਪੀ ਟਰੈਪ ਦੋਸਤੋ ਅਸੀਂ ਆਹ ਸਕੀਮ ਲਾ ਕੇ ਪਾਇਆ ਵਾ, ਦੋ ਹੋਦੀਆਂ ਬਣਾਉਣ ਲਈ ਜਗ੍ਹਾ ਨਹੀਂ ਹੈਗੀ ਤੇ ਇਹਦੇ ਵਿੱਚ ਆਪਾਂ ਇੱਥੇ ਚੈਂਬਰ ਕਰਨ ਲੱਗੇ ਆਂ ਆਪਾਂ। ਓਕੇ ਰਿਪੋਰਟ ਕੰਮ ਇਹਦਾ, ਬੇਸ ਅਸੀਂ ਕੱਲ੍ਹ ਈ ਬਣਾ ਗਏ ਸੀ। ਤੇ ਬਾਕੀ ਦੋਸਤੋ, ਇਹਨਾਂ ਨੇ ਇੱਥੇ ਅੱਜ ਇਹ ਕੰਮ ਕਰਨਾ, ਉੱਤੋਂ ਕਨੈਕਸ਼ਨ ਵੀ ਇੱਕ ਜੋੜਨਾ ਵਾ ਤੇ ਉੱਤੇ ਦਾ ਕੰਮ ਵਿਖਾਉਣਾ ਤੁਹਾਨੂੰ, ਲਗਭਗ ਫਾਈਨਲ ਈ ਆ। ਅੱਜ ਰੀਲਾਂ ਵੀ ਚਾੜਾਂਗੇ ਵੀਡੀਓ ਬਣਾ ਕੇ, ਵੀਡੀਓ ਵੀ ਨਹੀਂ ਮੈਂ ਬਣਾਈਆਂ। ਪਾਈਪ ਜਿਹੜਾ ਉਦਣ ਚਾੜ੍ਹਿਆ ਬੰਦੇ ਨੇ ਉੱਤੇ ਚੜ੍ਹ ਕੇ, ਤੁਸੀਂ ਵੇਖ ਸਕਦੇ ਜੇ ਲਾਈਨਾਂ ਚੜ੍ਹੀਆਂ ਆਪਣੀਆਂ ਤਿੰਨੇ ਪਾਈਪਾਂ ਦੀਆਂ। ਥੱਲੇ ਚਿੱਟੇ ਪਾਈਪ ਵਾਲੇ, ਹੁਣ ਆਪਾਂ ਕੀ ਕਰ ਸਕਦੇ ਆਂ, ਜਿਸ ਤਰ੍ਹਾਂ ਗਾਹਕ ਏ ਉਸ ਤਰ੍ਹਾਂ ਦੋਸਤੋ ਕਰਨਾ ਈ ਪੈਂਦਾ ਵਾ। ਤੇ ਬਾਕੀ ਤੁਹਾਨੂੰ ਵੀਡੀਓ ਮੈਂ ਸਾਂਝੀਆਂ ਕਰਦਾ ਥੋੜ੍ਹੇ ਟਾਈਮ ਪਿੱਛੋਂ। ਦੋਸਤੋ, ਇਹ ਮੋਟਰ ਵਾ ਸਾਡੇ ਇੱਥੇ ਵਾਟਰ ਸਪਲਾਈ ਦੀ ਇੱਕ ਹੋਰ, ਇੱਕ ਤੁਹਾਨੂੰ ਉਦਣ ਵਿਖਾਈ, ਇੱਕ ਇਹ ਆ, ਇਹ ਵੀ ਚੱਲਦੀ ਨਹੀਂ ਪਈ। ਮੈਂ ਚੈੱਕ ਕਰਨ ਲੱਗਾ ਵਾਂ ਇਹਨੂੰ ਕੀ ਹੋਇਆ ਵਾ। ਗ੍ਰਿਪ ਗਰੁੱਪ ਦੋਸਤੋ ਮੈਂ ਕੱਢ ਲਿਆ ਬਾਹਰ, ਦੋ ਵਾਰੀ ਫਿਊਜ਼ ਉਡਾਤਾ ਵਾ। ਆਪਾਂ ਚੈੱਕ ਕਰਦੇ ਆਂ ਕਿ ਇਹ ਸੜੀ ਆ ਕਿ ਬਚੀ ਆ। ਤੁਹਾਨੂੰ ਮੈਂ ਚੈੱਕ ਕਰਕੇ ਸਾਰੀ ਸਿਚੁਏਸ਼ਨ ਵਿਖਾਉਂਦਾ ਵਾ। ਬਾਕੀ ਪੈਨਲ ਪੂਨਲ ਮੈਂ ਖੋਲ੍ਹਿਆ ਵਾ। ਸਿਸਟਮ ਪਲੰਬਰਾਂ ਦੇ ਦੋਸਤੋ ਇਹ ਕੰਮ ਤੇ ਨਹੀਂ ਹੁੰਦੇ, ਪਰ ਥੋੜ੍ਹੀ ਬਹੁਤੀ ਚੈੱਕ ਕਰਨ ਦੀ ਚੱਲ ਬੰਦੇ ਨੂੰ ਆਉਣੀ ਚਾਹੀਦੀ ਆ ਕੀ ਸਿਸਟਮ ਆ। ਇੰਨਾ ਕਿਤੇ ਮਤਲਬ ਕਿ ਸਿਖਾਉਂਦੇ ਈ ਆ ITIਆਂ 'ਚ। ਤੇ ਬਾਕੀ ਚਲੋ ਕੋਈ ਨਾ, ਜਿਸ ਤਰ੍ਹਾਂ ਵੀ ਆ, ਮੈਂ ਤੁਹਾਨੂੰ ਮੋਟਰ ਚੈੱਕ ਕਰਕੇ ਦੱਸਦਾ ਵਾਂ ਤੇ ਕੀ ਹਿਸਾਬ ਕਿਤਾਬ ਇਹਦਾ, ਮੋਟਰ ਬਚੀ ਆ, ਸੜੀ ਆ, ਪੰਪ ਜਾਮ ਆ, ਜੋ ਵੀ ਆ। ਕੋਈ ਚੀਜ਼ ਦੇ ਵਿੱਚ ਜਾਮ ਆ, ਐਂਪੀਅਰ ਬਹੁਤ ਜ਼ਿਆਦਾ ਚੱਕਣ ਡਈ ਆ, ਫਿਊਜ਼ ਉਡਾਈ ਜਾ ਰਹੀ ਆ। ਤੇ ਬਾਕੀ ਦੋਸਤੋ, ਵੀਡੀਓ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਵਾਂ ਥੋੜ੍ਹੇ ਟਾਈਮ ਤੱਕ। ਬਾਕੀ ਦੋਸਤੋ, ਇਸ ਸਾਈਡ ਤੇ ਉਹਨਾਂ ਨੇ ਮੋਟਰ ਤੇ ਫਿੱਟ ਕਰਤੀ ਆ ਤੇ ਟੈਂਕੀ ਹੁਣ ਫਿੱਟ ਕਰਨ ਲੱਗੇ। ਦੁੱਗਲ ਭਾਜੀ ਆ ਵੱਢ ਕੇ ਹਟੇ ਆ ਦੋ, ਇਹ ਬਲੇਡ ਨਾਲ ਹੌਲੀ ਹੌਲੀ ਲੱਗੇ, ਇਹਨਾਂ ਨੂੰ ਗ੍ਰਾਈਂਡਰ ਦਿੱਤਾ, ਇੱਕ ਝਟਕੇ 'ਚ ਵੱਢ ਕੇ ਉਹ ਮਾਰੇ ਇਹਨਾਂ ਨੇ। ਹੁਣ ਬਾਕੀ ਤੂੰ ਪੈਕ ਕਰ ਲੈ ਫੇਰ।
ਬਾਕੀ ਤੂੰ ਪੈਕ ਕਰ ਲਾ ਤੇ ਬਾਕੀ ਕੰਮ ایہناں نے کر دینا اج۔ ایتھے ایہناں نے ਸੀਟ لاؤنی آ، ਸੀਟ دی وی تیاری آ لگ بھگ ایہناں دی۔ ਸੀਟ ایہناں نے اج لا کے جانا، ایہناں نوں میں کہہ تا وا، ہور کوئی کرنا کرن، پر ਸੀਟ ایہناں دی اج لا کے جانا وا، کیونکہ اندر دا کم مکدا ہو جاؤگا بعد چ، سانوں ٹینشن بازی ختم ہوؤگی۔ تے باقی ایہہ لگا وا کم تے۔ دوسری سائیڈ تے ببلو ہوناں نوں چیک کرن میں چلاں واں، اوہناں نے کی کیتا کی نہیں کیتا، اوہ وی تہانوں وکھاؤندے آں۔ تے آپاں وی نور ہاسپٹل اج اک ہور کم کرنا وا ودھیا زبردست، تے اوہ وی میں تہانوں وکھاواں گا کہ کیویں کیویں اوہ کرنا وا، سٹرینر لاؤنا وا وچ اوہدے، چیمبر دے وچ کیویں لاؤندے آ، ساری جانکاری تہانوں دیندے آں۔ تے باقی بنے رہو ویڈیو دے اینڈ تک ساڈے نال۔ باقی دوستو، ساڈا ایدھر میکا استاد ہودیاں پلستر کرن ڈیا وا تے ایہنے ساڈا لوگو ڈھکیا وا، ویڈیو چ آؤن نہیں ڈیا، آپاں ہن اوہ اس طرح وکھاؤنا وا۔ ٹھیک اے دوستو، تے آہ ہودیاں پلستر کرن ڈیا، چیمبر بنائے آ، ہن پلستر دی واری آ۔ اک اودھر وی پلستر کرنا ایہناں نے، اوہ وی بنایا وا۔ تے آہ پی ٹریپ دوستو پائے آ میں ایتھے، کیونکہ اتے نہیں پئے پی ٹریپ، اتے گنجائش ہے نہیں، فیر میں تھلے پی ٹریپ پایا وا تاکہ سمیل اتے نہ جائے۔ تے باقی ایہناں دا کم ایہہ آ، ہن اتے کر آئے فٹنگ، ایس توں بعد ایہناں اتے سیوریج وی پاؤنا وا۔ تے اوہ ایہناں نوں جدوں ایہہ کر لین گے، میں ایہناں نوں سمجھا دیاں گا کہ کس طرح کس طرح پینا وا۔ تے باقی اک چیمبر ایدھر بنایا ایہناں نے، ٹھیک اے، ایہہ وی پلستر کرنا اجے۔ ٹھیک اے، اتوں پانی چل گیا وا، تھوڑا جیہا رڑھ وی چلا سی، چلو بچاء ہو گیا وا۔ تے باقی کوئی نا دوستو، ویڈیو تہاڈے نال میں سانجھی کردا واں دوسری سائیڈ تے جا کے ہن۔
فدو بندیاں دی یار بتھیری۔
بندہ غلط گانا بولی جاندا، لچے بندیاں دی ہوندی اے، فدو کہن ڈیا وا۔ باقی دوستو، سٹرینر اسیں ایس وقت جالی آ ویکھو فٹ کرتی اے ہودی دے وچ۔ پانی ہن پُن کے جائے گا اگے۔ اگے دوستو سیوریج پمپ لگے آ، اوہدے وچ آہ سارا کچرا پھس جاندا سی۔ ایہہ ہن ایتھے رکیا رہوگا۔ ایہہ ہن مطلب کہ جیہڑا وی کچرا ہوؤگا ایتھے رک جاؤگا تے پانی اگے جاؤگا۔ جدوں کتے صاف کرنا ہوؤگا، ایہنوں چک کے تے صاف وی کر لین گے۔ تے باقی تسیں ویکھو، ویلڈنگ کرا کے لیاندا، پہلاں نٹ لاؤن لگے سی، مڑ کے پتل دے ٹانکے لوا کے لیاندا۔ تسیں ویکھ سکدے جی، پورا چورس بنا کے لیاندا، سٹیل دا پائپ پچھے لا کے۔ SS دا گلے گا نہیں اے، جالی وی SS دی آ۔ تے باقی دوستو ویکھدے ہن کور کردا کہ نہیں، ایکسپیریمنٹ ای کیتا وا ایہہ۔ تے جس طرح وی آ تہاڈے سامنے ای آ جو کچھ وی آ۔ ڈرل نال ہن چھیک مارن لگے آں آپاں تے ڈرل چلا کے پیچ لا دینے آ۔ تے اگے دی ویڈیو نہیں بننی، میں دوجی سائیڈ تے جا کے فیر باقی دی ویڈیو بناؤنا وا تے تہاڈے نال سانجھی کر۔ باقی دوستو جالی میں فٹ کرتی آ، پیچ مارتے آ، چیک کر سکدے جے تسیں۔ ایہہ اک پیچ آہ ماریا وا تے اک پیچ ماریا وا ایہہ، ٹھیک اے۔ تے باقی جالی فٹ کرتی آ، پانی ہن ਪੁਣ ਪੁਣ ਕੇ جاؤگا، یا ایہدے تھلیوں دی لنگھوگا یا ایہدی جالی دے وچوں دی لنگھوگا۔ فی الحال لنگھدا وی پیا وا، کوئی سمسیا نہیں ہیگی۔ تے باقی وچ تھوڑی بہتی اوہدے وچ گند ہیگا، اوہ بعد چ ریموو کراواں گے، بندہ لیاواں گے سپیشل ایہدے لئی وی۔ تے باقی جالیاں اودھر سیوریج پمپ ایتھوں دوستو ہن ਪੁਣ ਪੁਣ ਕੇ پانی جاؤگا اگے۔ ایہہ کم ایتھے دی سائیڈ تے ڈن ہو گیا وا۔ سلیب چکن لئی جگاڑ بناؤنا وا، اوہ بعد چ بناواں گے، ہن بھاجی نوں وی کاہلی آ۔ تے باقی ਵੀਡੀਓ ਤੁਹਾਡੇ ਤੱਕ ਪਹੁੰਚਾਉਣਾ, ਮੈਂ ਦੂਸਰੀ ਸਾਈਡ ਤੇ ਜਾਣਾ ਵਾਂ, ਉੱਥੇ ਜਾ ਕੇ ਤੁਹਾਨੂੰ ਸਾਡੀ ਵੀਡੀਓ ਸਾਂਝੀ ਕਰਦਾ ਵੀ ਕਿੰਨਾ ਕੰਮ ਹੋਇਆ, ਕਿੰਨਾ ਕੁ ਨਹੀਂ ਹੋਇਆ, ਸਾਰੀ ਗੱਲਬਾਤ ਤੁਹਾਨੂੰ ਦੱਸਦੇ ਆ। ਤੇ ਬਾਕੀ ਦੁੱਗਲ ਹੋਣਾਂ ਕੋਲ ਉੱਥੇ ਖਪਣ ਡਏ ਆ ਬੰਦੇ, ਦੁੱਗਲ ਹੋਣਾਂ ਦੇ ਕੋਲ ਜਾਂਦੇ ਆ ਆਪਾਂ, ਵੇਖਦੇ ਕੀ ਹਿਸਾਬ ਕਿਤਾਬ। ਬਾਕੀ ਦੋਸਤੋ, ਇੱਥੇ ਆਹ ਟੁੱਟ ਗਿਆ ਸੀ, ਇਹਦਾ ਸਾਰਾ ਮਸਲਾ ਇਹ ਦੁੱਗਲ ਹੋਣਾਂ ਕੋਲ ਟੁੱਟ ਗਿਆ, ਹੁਣ ਮਿਲਦਾ ਨਹੀਂ ਪਿਆ। ਤੇ ਫਾਈਨਲੀ ਦੋਸਤੋ, ਪਰ ਵਾਹਵਾ ਲੱਭਿਆ, ਲੱਭਿਆ ਤੇ ਕਿਹੜੀ ਚੀਜ਼ ਨਹੀਂ ਮਿਲਦੀ ਫਿਰ, ਠੀਕ ਆ, ਲੱਭਿਆ, ਇਹਦੇ ਨਾਲ ਵਧੀਆ ਚੀਜ਼ ਮਿਲ ਗਈ ਸਾਨੂੰ। ਆਹ ਦੋਸਤੋ, ਹਵਾ ਕੱਢਣ ਵਾਲੀ ਟੂਟੀ, ਠੀਕ ਆ, ਇਹ ਬਜ਼ਾਰੋਂ ਲਿਆਂਦੀ ਆ, ਹੁਣ ਇਹਨੂੰ ਕੱਸਿਆ ਵਾ। ਤੇ ਦੋਸਤੋ, ਇਹਨਾਂ ਹਵਾ ਕੱਢਣੀ ਵੀ ਬੜੀ ਸੌਖੀ ਆ। ਤੇ ਬਾਕੀ ਜਿਹੜੇ ਜਿਹੜੇ ਮੇਰੇ ਭਰਾ ਨੇ ਪਹਿਲਾਂ ਕਦੀ ਪਹਿਲਾਂ ਕੱਸੀ ਕੱਸੀ ਆ, ਬੜੇ ਲੰਬੇ ਸਮੇਂ ਬਾਅਦ, ਮੈਂ ਵੀ ਤੇ ਬੜੇ ਲੰਬੇ ਸਮੇਂ ਬਾਅਦ ਵੇਖੀ ਆ ਹਵਾ ਕੱਢਣ ਵਾਲੀ ਟੂਟੀ। ਤੇ ਬਾਕੀ ਮਿਲਦੀਆਂ ਮੁਲਦੀਆਂ ਘੱਟ ਹੀ ਆ, ਕਿਸਮਤ ਚੰਗੀ ਸੀ ਕਿ ਮਿਲ ਗਈ ਆ ਇਹ ਤੇ ਫਿੱਟ ਆਪਾਂ ਕਰਤੀ ਆ, ਤੁਸੀਂ ਵੇਖ ਸਕਦੇ ਜੇ। ਤੇ ਇਸ ਤਰ੍ਹਾਂ ਹੀ ਆ ਪੁਰਾਣੇ ਕੰਮ, ਫੇਰ ਜਦੋਂ ਪੈ ਜਾਂਦੇ ਆ ਉਦੋਂ ਕਰਨੇ ਪੈਂਦੇ ਆ। ਤੇ ਬਾਕੀ ਚਲੋ ਕੋਈ ਨਹੀਂ, ਮੈਂ ਬਬਲੂ ਹੋਣਾਂ ਵਾਲੀ ਸਾਈਡ ਤੇ ਜਾਣਾ, ਵੇਖਦਾ ਵੀ ਉਹਨਾਂ ਨੇ ਕਿੰਨਾ ਕੁ ਕੰਮ ਕੀਤਾ। ਜੀ ਦੋਸਤੋ, ਇੱਥੇ ਮਤਲਬ ਕਿ ਇਹਨਾਂ ਭਾਜੀ ਨੇ ਚੈਂਬਰ ਚੁੰਬਰ ਪਲਸਤਰ ਕਰਕੇ ਚੀਕਾਂ ਮਰਵਾਤੀਆਂ ਚੈਂਬਰਾਂ ਵਾਲੀਆਂ ਪੂਰੀਆਂ, ਨੀਰੂ ਮਾਰਨ ਡਏ ਘੋਲ ਘੋਲ ਕੇ। ਠੀਕ ਹੈ, ਇੱਕ ਚੈਂਬਰ ਇਹਨਾਂ ਨੇ ਇਹ ਪਲਸਤਰ ਕੀਤਾ ਵਾ, ਇੱਕ ਇਹ ਕੀਤਾ ਵਾ, ਠੀਕ ਹੈ। ਬਾਕੀ ਇੱਕ ਚੈਂਬਰ ਇਹ ਪਲਸਤਰ ਕੀਤਾ ਵਾ, ਚੈੱਕ ਕਰ ਲਓ ਤੁਸੀਂ, ਪੂਰੇ ਐਂ ਚੀਕਾਂ ਮਰਵਾਤੀਆਂ, ਕਿਤੇ ਲੀਕ ਲੂਕ ਦਾ ਕੋਈ ਚਾਂਸ ਨਹੀਂ। ਇਹਦੇ ਵਿੱਚ ਅਜੇ ਨੀਰੂ ਮਾਰਨ ਵਾਲਾ ਵਾ, ਇੱਥੇ ਨੀਰੂ ਮਾਰਨ ਵਾਲਾ ਵਾ। ਤੇ ਬਾਕੀ ਚਲੋ ਕੋਈ ਨਹੀਂ, ਭਾਜੀ ਹੁਣੀਂ ਇਹ ਵੀ ਨੀਰੂ ਵੀ ਮਾਰਨਾ ਇੱਥੇ ਤੇ ਕਰ ਦੇਣਾ ਉਹਨਾਂ ਨੇ ਕੰਮ ਸੈੱਟ। ਤੇ ਹੋਦੀਆਂ ਤੁਸੀਂ ਦੱਸਿਓ ਕਮੈਂਟਾਂ 'ਚ, ਐਸੇ ਰੁੱਖ ਬਣਾਉਂਦੇ ਤੁਸੀਂ ਹੋਦੀਆਂ ਕਿ ਦੂਜੇ ਰੁੱਖ ਬਣਾਉਂਦੇ ਜੇ? ਤੇ ਬਾਕੀ ਉੱਤੇ ਇੱਕ ਮਾੜੀ ਜਿਹੀ ਕੰਪਲੇਂਟ ਸੀ, ਉਹ ਹੱਲ ਕਰਨ ਗਿਆ ਵਾ ਤੇ ਉਹ ਕਰਕੇ ਹੱਲ ਤੇ ਬਾਕੀ ਦੀ ਵੀਡੀਓ ਵੀ ਤੁਹਾਨੂੰ ਮੈਂ ਸਾਂਝੀ ਕਰਦਾ ਵਾਂ। ਬਾਕੀ ਮੁੰਡੇ ਨੂੰ ਕੋਠੇ 'ਚ ਕੰਮ ਵੀ ਸਮਝਾਉਣਾ ਵਾ ਤੇ ਉਹ ਵੀ ਵੀਡੀਓ ਸਾਂਝੀ ਕਰਦਾ ਵਾਂ ਤੁਹਾਡੇ ਨਾਲ। ਬਾਕੀ ਦੋਸਤੋ, ਕੰਮ ਅਸੀਂ ਹੁਣ ਉੱਤੇ ਇਹਨਾਂ ਨੂੰ ਮੈਂ ਬਬਲੂ ਨੂੰ ਸਮਝਾ ਕੇ ਆਇਆ ਵਾਂ ਸੀਵਰੇਜ ਦਾ, ਇਹਨੇ ਸਵੇਰੇ ਆ ਕੇ ਕਰਨਾ ਵਾ। ਤੇ ਬਾਕੀ ਵੀਡੀਓ ਦੋਸਤੋ ਸਾਡੇ ਚੈਨਲ ਤੇ ਹੋਰ ਵੀ ਆਉਂਦੀਆਂ ਰਹਿਣਗੀਆਂ ਵਾ। ਤੇ ਸਾਰੀ ਵੀਡੀਓ ਵੇਖਣ ਲਈ ਤੁਹਾਨੂੰ ਕੀ ਕਰਨਾ ਪੈਣਾ ਵਾ? ਇੱਕੋ ਹੀ ਕੰਮ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਪੈਣਾ ਵਾ, ਬੈਲ ਆਈਕਨ ਦਬਾਇਓ ਤਾਂ ਕਿ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਇੱਥੇ ਹਨੇਰਾ ਬੜਾ ਵਾ। ਤੇ ਬਾਕੀ ਦੋਸਤੋ, ਜੇ ਤੁਸੀਂ ਸਾਡੀ ਵੀਡੀਓ ਫੇਸਬੁੱਕ ਤੇ ਵੇਖਦੇ ਜੇ ਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰੋ, ਤੇ ਤਾਂ ਕਿ ਵਧੀਆ ਤੋਂ ਵਧੀਆ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਹੋ ਸਕੇ। ਤੇ ਵੀਡੀਓ ਸਾਡੇ ਚੈਨਲ ਤੇ ਮਤਲਬ ਕਿ ਇਨਫੋਰਮੇਟਿਵ ਬਹੁਤ ਤਰ੍ਹਾਂ ਦੀਆਂ ਆਉਣੀਆਂ ਵਾ। ਤੇ ਬਾਕੀ ਹੱਸਦੇ ਵੱਸਦੇ ਰਹੋ, ਖੁਸ਼ ਰਹੋ, ਆਬਾਦ ਰਹੋ। ਤੇ ਆਪਾਂ ਤੁਹਾਨੂੰ ਹੁਣ ਮਿਲਦੇ ਹਾਂ ਅਗਲੇ ਵਲੌਗ 'ਚ।